ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਅਮਰੀਕਾ ਦੇ ਵਿੱਚ ਕੰਮ ਕਰ ਰਹੇ H one B ਵੀਜ਼ਾ ਧਾਰਕਾਂ ਦੇ ਲਈ ਇਹ ਸਮਾਂ ਬਹੁਤ ਹੀ ਚੁਣੌਤੀ ਭਰਿਆ ਹੋ ਗਿਆ ਹੈ। ਇੱਕ ਪਾਸੇ ਜਿੱਥੇ ਨੌਕਰੀ ਤੋਂ ਨਿਕਲੇ ਲੋਕਾਂ ਨੂੰ ਵੀ ਨਵੀਂ ਨੌਕਰੀ ਲੱਭਣ ਜਾਂ ਫਿਰ ਆਪਣੇ ਵੀਜ਼ਾ ਦੀ ਸਥਿਤੀ ਬਦਲਣ ਦੇ ਲਈ ਸੱਠ ਦਿਨਾਂ ਦੀ ਮਿਆਦ ਦਿੱਤੀ ਜਾਂਦੀ ਹੈ, ਤਾਂ ਉੱਥੇ ਹੁਣ U S Citizenship and Immigration Services ਨੇ ਇਸ ਮਿਆਦ ਦੇ ਦੌਰਾਨ ਨੋਟਿਸ ਟੂ ਅਪੀਅਰ ਭੇਜਣੇ ਵੀ ਸ਼ੁਰੂ ਕਰ ਦਿੱਤੇ ਨੇ। ਪਿਊ ਰਿਸਰਚ ਦੀ ਇੱਕ ਰਿਪੋਰਟ ਮੁਤਾਬਕ ਅਮਰੀਕਾ ਦੇ ਵਿੱਚ ਸਭ ਤੋਂ ਵੱਧ H one B ਵੀਜ਼ਾ ਭਾਰਤੀ ਲੋਕਾਂ ਨੂੰ ਮਿਲਦੇ ਨੇ। ਦੋ ਹਜ਼ਾਰ ਤੇਈ ਦੇ ਵਿੱਚ ਜਿਨ੍ਹਾਂ ਲੋਕਾਂ ਦੇ H one B ਵੀਜ਼ਾ ਮਨਜ਼ੂਰ ਹੋਏ, ਉਹਨਾਂ ਦੇ ਵਿੱਚ ਲਗਭਗ ਤਿਹੱਤਰ ਪ੍ਰਤੀਸ਼ਤ ਭਾਰਤ ਦੇ ਨਾਗਰਿਕ ਸਨ। ਚੀਨ ਦੂਜੇ ਨੰਬਰ ਉੱਤੇ ਸੀ, ਜਿਸ ਦੀ ਹਿੱਸੇਦਾਰੀ ਸਿਰਫ ਬਾਰਾਂ ਪ੍ਰਤੀਸ਼ਤ ਰਹੀ। ਇਹ ਐਨ ਟੀ ਏ ਯਾਨੀ ਕਿ ਨੋਟਿਸ ਟੂ ਅਪੀਅਰ ਨਿਕਾਲ ਦੀ ਕਾਰਵਾਈ ਡਿਪੋਰਟੇਸ਼ਨ ਪ੍ਰੋਸੀਡਿੰਗਸ ਦਾ ਪਹਿਲਾ ਕਦਮ ਹੁੰਦਾ ਹੈ ਅਤੇ ਆਮ ਤੌਰ ਉੱਤੇ ਇਹ ਉਦੋਂ ਜਾਰੀ ਕੀਤਾ ਜਾਂਦਾ ਹੈ ਜਦੋਂ ਕੋਈ ਵਿਅਕਤੀ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਿਹਾ ਹੋਵੇ। ਪਰ ਹੁਣ ਇਹ ਨੋਟਿਸ ਉਹਨਾਂ ਲੋਕਾਂ ਨੂੰ ਵੀ ਮਿਲ ਰਿਹਾ ਹੈ ਜਿਨ੍ਹਾਂ ਨੇ ਸਮੇਂ ਸਿਰ ਆਪਣੀ ਵੀਜ਼ਾ ਸਥਿਤੀ ਬਦਲਣ ਦੇ ਲਈ ਅਰਜ਼ੀ ਦਿੱਤੀ ਹੋਈ ਹੈ ਅਤੇ ਉਹ ਅਰਜ਼ੀ ਹਲੇ ਲੰਬਿਤ ਹੈ। ਐਨ ਟੀ ਏ ਯਾਨੀ ਕਿ ਨੋਟਿਸ ਟੂ ਅਪੀਅਰ ਇੱਕ ਕਾਨੂੰਨੀ ਦਸਤਾਵੇਜ਼ ਹੁੰਦਾ ਹੈ ਜੋ ਕਿਸੇ ਵਿਅਕਤੀ ਨੂੰ ਇਮੀਗ੍ਰੇਸ਼ਨ ਅਦਾਲਤ ਦੇ ਵਿੱਚ ਪੇਸ਼ ਹੋਣ ਦੇ ਲਈ ਭੇਜਿਆ ਜਾਂਦਾ ਹੈ। ਜਦੋਂ ਕਿਸੇ ਨੂੰ ਇਹ ਨੋਟਿਸ ਮਿਲਦਾ ਹੈ ਤਾਂ ਇਸ ਦਾ ਮਤਲਬ ਹੁੰਦਾ ਹੈ ਕਿ ਉਸ ਵਿਅਕਤੀ ਦੇ ਖਿਲਾਫ ਡੈਪੋਰਟੇਸ਼ਨ ਦੀ ਕਾਰਵਾਈ ਸ਼ੁਰੂ ਹੋ ਚੁੱਕੀ ਹੈ। ਇਸ ਤਹਿਤ ਗੈਰ ਕਾਨੂੰਨੀ ਹਾਜ਼ਰੀ ਦੀ ਜਾਂਚ ਵੀ ਕੀਤੀ ਜਾਂਦੀ ਹੈ। ਐਨ ਟੀ ਏ ਮਿਲਣ ਤੋਂ ਬਾਅਦ ਵੀਜ਼ਾ ਦੀ ਮਿਆਦ ਵਧਾਉਣ ਜਾਂ ਫਿਰ ਗ੍ਰੀਨ ਕਾਰਡ ਲੈਣ ਦੇ ਵਿੱਚ ਕਾਫੀ ਮੁਸ਼ਕਲ ਆ ਸਕਦੀ ਹੈ। ਇਸ ਤੋਂ ਇਲਾਵਾ ਭਵਿੱਖ ਦੇ ਵਿੱਚ ਅਮਰੀਕਾ ਵਿੱਚ ਦਾਖਲ ਲੈਣ ਉੱਤੇ ਤਿੰਨ ਜਾਂ ਦਸ ਸਾਲ ਦਾ ਪ੍ਰਤੀਬੰਧ ਵੀ ਲੱਗ ਸਕਦਾ ਹੈ। U S C I S ਦੇ ਵੱਲੋਂ ਦੋ ਹਜ਼ਾਰ ਪੱਚੀ ਦੇ ਵਿੱਚ ਜਾਰੀ ਕੀਤੀਆਂ ਗਾਈਡਲਾਈਨਸ ਮੁਤਾਬਕ H one B ਵਰਗੇ ਕੰਮਕਾਜੀ ਵੀਜ਼ਾ ਰੱਖਣ ਵਾਲੇ ਕਿਸੇ ਵੀ ਵਿਅਕਤੀ ਨੂੰ ਜੇਕਰ ਨੌਕਰੀ ਤੋਂ ਹਟਾਇਆ ਜਾਂਦਾ ਹੈ ਤਾਂ ਉਸ ਨੂੰ ਸੱਠ ਦਿਨਾਂ ਦੀ ਰਹਿਤ ਮਿਆਦ ਵੀ ਮਿਲਦੀ ਹੈ। ਇਸ ਮਿਆਦ ਦੌਰਾਨ ਉਹ ਵਿਅਕਤੀ ਸਥਿਤੀ ਬਦਲਣ ਦੇ ਲਈ ਅਰਜ਼ੀ ਦੇ ਸਕਦਾ ਹੈ। ਜੇਕਰ ਇਹ ਅਰਜ਼ੀ ਸਮੇਂ ਸਿਰ ਦਿੱਤੀ ਗਈ ਹੋਵੇ ਤਾਂ ਇਹ ਫੈਸਲਾ ਅਜੇ ਨਹੀਂ ਆਇਆ ਤਾਂ U S C I S ਦੀ ਨੀਤੀ ਅਨੁਸਾਰ ਉਸ ਵਿਅਕਤੀ ਨੂੰ ਅਧਿਕਾਰਤ ਤੌਰ ਉੱਤੇ ਅਮਰੀਕਾ ਵਿੱਚ ਰਹਿਣ ਵਾਲਾ ਮੰਨਿਆ ਜਾਂਦਾ ਹੈ ਅਤੇ ਐਨ ਟੀ ਏ ਨਹੀਂ ਭੇਜੀ ਜਾਂਦੀ। ਹਾਲਾਂਕਿ ਇਮੀਗ੍ਰੇਸ਼ਨ ਮਾਹਰਾਂ ਦਾ ਦਾਅਵਾ ਹੈ ਕਿ ਹੁਣ U S C I S ਆਪਣੇ ਹੀ ਨਿਯਮਾਂ ਦੀ ਉਲੰਘਣਾ ਕਰ ਰਹੀ ਹੈ ਅਤੇ ਸਮੇਂ ਉੱਤੇ ਅਰਜ਼ੀ ਦੇਣ ਵਾਲਿਆਂ ਨੂੰ ਵੀ ਐਨ ਟੀ ਏ ਭੇਜ ਰਹੀ ਹੈ, ਜਿਸ ਨਾਲ ਉਹਨਾਂ ਦੀ ਸਥਿਤੀ ਤੇਜ਼ੀ ਦੇ ਨਾਲ ਗੰਭੀਰ ਹੋ ਰਹੀ ਹੈ। ਮਾਹਰਾਂ ਨੇ ਚੇਤਾਵਨੀ ਦਿੱਤੀ ਹੈ ਕਿ U S C I S ਦਾ ਇਹ ਰਵੱਈਆ ਕਾਨੂੰਨ ਦੇ ਉਲਟ ਹੈ। ਵੈਨਗਾਰਡ ਵੀਜ਼ਾ ਲਾਅ ਦੇ ਸੰਸਥਾਪਕ ਸੀਮਰ ਖੇੜੇਕਰ ਮੁਤਾਬਕ ਕਈ H one B ਵੀਜ਼ਾ ਰੱਖਣ ਵਾਲਿਆਂ ਨੂੰ ਤਦ ਹੀ ਐਨ ਟੀ ਏ ਮਿਲ ਰਹੀ ਹੈ ਜਦੋਂ ਉਹਨਾਂ ਦੀ ਸਥਿਤੀ ਬਦਲਣ ਵਾਲੀ ਅਰਜ਼ੀ ਲੰਬਿਤ ਹੈ। ਵਕੀਲ ਰਾਜੀਵ ਐਸ ਖੰਨਾ ਨੇ ਕਿਹਾ ਕਿ ਜੇ ਅਰਜ਼ੀ ਸਮੇਂ ਤੇ ਢੰਗ ਦੇ ਨਾਲ ਦਿੱਤੀ ਗਈ ਹੋਵੇ ਤਾਂ ਵਿਅਕਤੀ ਨੂੰ ਗੈਰ ਕਾਨੂੰਨੀ ਨਹੀਂ ਮੰਨਿਆ ਜਾਣਾ ਚਾਹੀਦਾ। ਫਿਰ ਵੀ U S C I S ਹਰ ਹਫ਼ਤੇ ਲਗਭਗ ਇੱਕ ਹਜ਼ਾਰ ਅੱਠ ਸੌ ਚਾਲੀ ਐਨ ਟੀ ਏ ਜਾਰੀ ਕਰ ਰਿਹਾ ਹੈ, ਜਿਨ੍ਹਾਂ 'ਚੋਂ ਕਈ ਨੀਤੀਆਂ ਦੀ ਉਲੰਘਣਾ ਕਰ ਰਹੇ ਨੇ। ਅਮਰੀਕਾ ਵਿੱਚ H one B ਵੀਜ਼ਾ ਦੇ ਨਾਲ ਜੁੜੇ ਨਿਯਮਾਂ ਦੇ ਵਿੱਚ ਤਬਦੀਲੀਆਂ ਆ ਰਹੀਆਂ ਨੇ। ਹੁਣ ਹੋਮਲੈਂਡ ਸੁਰੱਖਿਆ ਵਿਭਾਗ ਦੇ ਵੱਲੋਂ ਨਵੀਂ ਚੋਣ ਪ੍ਰਕਿਰਿਆ ਦੀ ਪੇਸ਼ਕਸ਼ ਕੀਤੀ ਗਈ ਹੈ, ਜਿਸ ਅਧੀਨ ਲੋਟਰੀ ਦੀ ਥਾਂ ਉਹਨਾਂ ਉਮੀਦਵਾਰਾਂ ਨੂੰ ਤਰਜੀਹ ਦਿੱਤੀ ਜਾਵੇਗੀ ਜਿਨ੍ਹਾਂ ਦਾ ਪ੍ਰੋਫਾਈਲ ਵਧੀਆ ਹੋਵੇਗਾ। H one B ਵੀਜ਼ਾ ਰੱਖਣ ਵਾਲਿਆਂ 'ਚ ਸਭ ਤੋਂ ਵੱਧ ਭਾਰਤੀ ਨੇ। ਇਸ ਤਬਦੀਲੀ ਦਾ ਸਭ ਤੋਂ ਵੱਧ ਅਸਰ ਹੁਣ ਭਾਰਤੀਆਂ ਤੇ ਪਵੇਗਾ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।